ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਹੈ, ਪੌਲ ਤਿਆਰ ਕਰਕੇ ਪੰਜ ਪਿਆਰਿਆਂ ਨੂੰ ਛਕਾਈ ਹੈ, ਤੇ ਜਦੋਂ ਆਪ ਦਾਤ ਮੰਗੀ ਪੰਜ ਪਿਆਰਿਆਂ ਕੋਲ ਨੀਵੇਂ ਹੋ ਕੇ ਸਤਿਗੁਰ ਸੱਚੇ ਪਾਤਸ਼ਾਹ ਨੇ, ਤੇ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ, ਅਸੀਂ ਤੇ ਸੀਸ ਦਿੱਤਾ ਹੈ, ਤੁਸੀਂ ਕੀ ਦਓਗੇ? ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਵੀ ਸਾਨੂੰ ਪਤਾ ਹੈ ਖੰਡੇ ਬਾਟੇ ਦੀ ਪੌਲ ਜਿਹੜੀ ਦਾਤ ਹੈ ਬੜੀ ਮਹਿੰਗੀ ਹੈ, ਇਹਦੇ ਲਈ ਬੜੀ ਕੀਮਤ ਤਾਰਨੀ ਪੈਂਦੀ ਹੈ। ਖਾਲਸਾ ਜੀ, ਤੁਹਾਡੇ ਨਾਲ ਇਹ ਬਚਨ ਹੈ। ਉਹਨਾਂ ਨੇ ਇਹ ਗੱਲ ਕਹੀ ਵੀ ਤੁਹਾਡੇ ਨਾਲ ਬਚਨ ਹੈ, ਸਮਾਂ ਆਏਗਾ ਸਾਰਾ ਕੁਝ ਹੀ ਵਾਰ ਦਿਆਂਗੇ ਜੋ ਕੁਝ ਹੈਗਾ। ਹੁਣ ਤੁਸੀਂ ਮੈਨੂੰ ਦੱਸੋ ਵੀ ਕਲਗੀਆਂ ਵਾਲੇ ਦਾ ਮਨ ਨਿਰਮਲ ਨਹੀਂ? ਕਲਗੀਆਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਦੇ ਮਨ 'ਚ ਕੋਈ ਮੈਲ ਹੈ? ਤੇ ਜੇ ਨਹੀਂ, ਤੇ ਮੰਗ ਕੇ ਦਾਤ ਲਈ ਹੈ ਤੇ ਇਸ ਦਾਤ ਦੇ ਪਿੱਛੇ ਸਾਰਾ ਕੁਝ ਵਾਰ ਦਿੱਤਾ ਹੈ, ਤੇ ਅਸੀਂ ਇਹ ਬਹਾਨੇ ਬਣਾਉਂਦੇ ਫਿਰੀਏ ਵੀ ਸਾਡਾ ਮਨ ਨਿਰਮਲ ਹੈ ਜੀ, ਅਸੀਂ ਆਹ ਨਹੀਂ ਕਰ ਸਕਦੇ। ਸੋ ਇਸ ਕਰਕੇ ਤਹੱਈਆ ਕਰ ਲਓ। ਹਕੂਮਤ ਚਾਹੁੰਦੀ ਹੈ ਸਾਡੇ ਮੂੰਹ ਤੇ ਦਾੜ੍ਹੀ ਨਾ ਰਵੇ, ਸਾਡੇ ਸਿਰਾਂ ਤੇ ਦਸਤਾਰਾਂ ਰਹਿਣ।